ਨੂੰ ਸਮਝ ਨਹੀਂ ਆ ਰਿਹਾ ਜੀ। ਆਪਾਂ ਸਿਰਫ ਸਿੰਪਲ ਬੋਲੀ 'ਚ ਇਹ ਸਮਝਾਈਏ ਜੀ ਵੀ ਇਹ ਸਾਰਾ ਜਿਹੜਾ ਕਿਸ ਚੀਜ਼ ਦੇ ਦਾਇਰੇ 'ਚ ਘੁੰਮ ਰਿਹਾ ਜੀ।
ਜੀ ਭਾਈ, ਜੇ ਆਪਾਂ ਬਿਲਕੁਲ ਸਿੱਧੀ ਭਾਸ਼ਾ 'ਚ ਗੱਲ ਕਰੀਏ, ਜਿਹੜੀ ਪੰਜਾਬ ਯੂਨੀਵਰਸਿਟੀ ਦੀ senate ਹੈ, ਉਹ ਐ ਮੰਨ ਕੇ ਚੱਲੋ ਜਿਵੇਂ ਪੰਜਾਬ ਸੂਬੇ ਦੀ ਵਿਧਾਨ ਸਭਾ ਐਵੇਂ ਕੰਮ ਕਰਦੀ ਹੈ, ਗਵਰਨਿੰਗ ਬਾਡੀ ਹੈ। ਹੁਣ ਪੰਜਾਬ ਵਿਧਾਨ ਸਭਾ ਦੇ ਵਿੱਚ ਮਤੇ ਪਾਏ ਜਾਂਦੇ ਨੇ, ਉਹ ਮਤੇ ਆ ਜਿਹੜੇ ਮੰਤਰੀ ਮੰਡਲ ਆ ਉਹ ਲਾਗੂ ਕਰਦਾ। ਐਵੇਂ ਇੱਥੇ ਜਿਹੜੇ senate ਦੇ ਵਿੱਚ ਮਤੇ ਪੈਂਦੇ ਨੇ, ਉਹ ਜਾ ਕੇ ਸਿੰਡੀਕੇਟ ਦੇ ਵਿੱਚ ਲਾਗੂ ਹੁੰਦੇ ਨੇ। ਗਵਰਨਿੰਗ ਬਾਡੀ ਦਾ ਮਤਲਬ ਇਹ ਆ ਵੀ ਕੋਈ ਵੀ ਪੰਜਾਬ ਯੂਨੀਵਰਸਿਟੀ ਦਾ ਕੰਮ ਹੈ ਜਿਹੜਾ, ਚਾਹੇ ਉਹਦੇ ਲਈ 1 ਰੁਪਿਆ ਬਜਟ ਚਾਹੀਦਾ ਹੋਵੇ, ਚਾਹੇ ਕੋਈ ਨਵੀਂ ਭਰਤੀ ਚਾਹੀਦੀ ਹੋਵੇ, ਕੋਈ ਮਾਲੀ ਤੋਂ ਲੈ ਕੇ ਵਾਈਸ ਚਾਂਸਲਰ ਤੱਕ ਦੀ ਭਰਤੀ ਹੈ ਜਿਹੜੀ, ਉਹ ਸਾਰਾ ਕੁਝ senate ਨੇ ਕਰਨਾ। ਕੋਈ ਨਵੀਂ ਬਿਲਡਿੰਗ ਬਣਨੀ ਹੈ, ਉਹ ਸਾਰੇ ਜਿਹੜੇ ਪੈਸੇ ਆ ਉਹ ਸਾਰੇ senate ਨੇ ਪਾਸ ਕਰਨੇ ਨੇ। ਤਾਂ senate ਪੰਜਾਬ ਦੀ ਇੱਕ ਤਰ੍ਹਾਂ ਦੀ ਵਿਧਾਨ ਸਭਾ ਜਿਵੇਂ, ਉਵੇਂ ਇੱਥੋਂ ਦੀ senate ਹੈ।
senate ਹੈ।
ਹੁਣ ਮੰਨ ਲਓ ਕੱਲ ਨੂੰ ਆਪਾਂ ਪੰਜਾਬ ਦੀ ਵਿਧਾਨ ਸਭਾ ਨੂੰ ਭੰਗ ਕਰ ਦਈਏ, ਤਾਂ ਉੱਥੇ ਕੀ ਲੱਗਦਾ ਹੁੰਦਾ? ਗਵਰਨਰ ਰਾਜ ਲੱਗਦਾ ਹੁੰਦਾ, ਰਾਸ਼ਟਰਪਤੀ ਰਾਜ ਲੱਗਦਾ ਹੁੰਦਾ।
ਜੀ ਜੀ ਮਤਲਬ ਇਹ
ਤੇ ਨੂੰ ਇਹ ਚਾਹੀਦਾ ਕਿ ਜਿੰਨੀ ਜਲਦੀ senate ਦੀਆਂ ਚੋਣਾਂ ਦੀ ਅਨਾਉਂਸਮੈਂਟ ਹੋ ਜਾਵੇ।
ਜੀ ਜੀ
ਇਹ ਕੋਈ ਬਹੁਤਾ ਲੰਬਾ ਚੌੜਾ ਪ੍ਰੋਸੈਸ ਨਹੀਂ ਹੈ, ਉਹ ਅੱਜ ਵੀ ਕਰ ਸਕਦੇ ਨੇ, ਕਿਉਂਕਿ ਇੱਥੋਂ ਵਾਲੀ ਜਿਹੜੀ ਵੀਸੀ ਮੈਡਮ ਨੇ ਨਾ ਸਾਡੇ, ਉਹ ਸਾਡੀ ਇਸ ਕਨਸਟੀਟਿਊਸ਼ਨਲ ਜਿਹੜੀ ਸਾਡੀ ਸੰਸਥਾ ਇਹਦੇ ਹੈੱਡ ਨੇ, ਕਨਸਟੀਟਿਊਸ਼ਨਲ ਹੈੱਡ ਨੇ।
ਹਾਂਜੀ ਜੀ।
ਤਾਂ ਹੈੱਡ ਦਾ ਉਹਨਾਂ ਦਾ ਕੰਮ ਕੀ ਹੈ ਵੀ ਉਹਨਾਂ ਨੇ ਸ਼ਡਿਊਲ ਬਣਾਉਣਾ ਇੱਕ ਇਲੈਕਸ਼ਨ ਦਾ।
ਜੀ।
ਸ਼ਡਿਊਲ ਦਾ ਮਤਲਬ ਹੈ ਵੀ ਕਿਸ ਦਿਨ ਕਾਗਜ਼ ਭਰੇ ਜਾਣੇ, ਕਿਸ ਦਿਨ ਵੋਟਾਂ ਪੈਣੀਆਂ ਨੇ, ਕਿਸ ਦਿਨ ਇਹਦਾ ਰਿਜ਼ਲਟ ਆਉਣਾ।
ਜੀ ਜੀ ਜੀ
ਉਹ ਸਾਰਾ ਕੁਝ ਇਹਨਾਂ ਨੇ ਬਣਾ ਕੇ ਉਪ ਰਾਸ਼ਟਰਪਤੀ ਨੂੰ ਭੇਜਤਾ।
ਜੀ।
ਹੁਣ ਸਿਰਫ ਉਪ ਰਾਸ਼ਟਰਪਤੀ ਨੇ ਉਹਦੇ ਤੇ ਮੋਹਰ ਲਾਉਣੀ ਹੈ ਵੀ ਹਾਂਜੀ ਇਹ ਠੀਕ ਹੈ, ਤੇ ਉਹਦਾ ਨੋਟੀਫਿਕੇਸ਼ਨ ਆ ਜਾਣਾ। ਇੰਨਾ ਕੁ ਮਸਲਾ ਬਚਿਆ ਹੋਇਆ ਬਸ।
ਜੀ, ਇਹ ਜਿਵੇਂ ਸਾਰਾ ਪ੍ਰੋਟੈਸਟ ਚੱਲ ਰਿਹਾ ਹੈਗਾ ਜੀ, ਇਹਦੇ ਨਾਲ ਬੱਚਿਆਂ ਦੀ ਪੜ੍ਹਾਈ ਵੀ ਫਿਰ ਖਰਾਬ ਹੁੰਦੀ ਹੋਣੀ ਜੀ। ਕਿਵੇਂ ਹੁਣ ਜਿਹੜੇ ਪੜ੍ਹਨੇ ਵਾਲੇ ਨੌਜਵਾਨ ਹੈ ਜੀ, ਉਹ ਤਾਂ ਹੁਣ ਧਰਨੇ ਤੇ ਬੈਠੇ ਆ ਜੀ।
ਬਿਲਕੁਲ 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 ਹੁੰਦੀ ਹੈ ਜੀ, ਪਰ ਇਹਦੇ ਕਸੂਰਵਾਰ ਅਸੀਂ ਨਹੀਂ ਹੈਗੇ, ਇਹਦੇ ਕਸੂਰਵਾਰ ਕੇਂਦਰ ਦੀ ਬੀਜੇਪੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇਹਨਾਂ ਹਾਲਾਤਾਂ 'ਚ ਲੈ ਕੇ ਆਂਦਾ। ਹਾਂ, ਅਸੀਂ ਉਹਨਾਂ ਲੋਕਾਂ ਤੋਂ ਮਾਫੀ ਜ਼ਰੂਰ ਮੰਗਦੇ ਹਾਂ ਜਿਨ੍ਹਾਂ ਦੀ ਸਾਡੀ ਵਜ੍ਹਾ ਦੇ ਨਾਲ ਕੋਈ ਨਿੱਜੀ ਕੰਮਾਂ ਦੇ ਵਿੱਚ ਦਖਲ ਹੋਇਆ, ਜਾਂ ਜਿਨ੍ਹਾਂ ਨੂੰ ਵੀ ਲੱਗਦਾ ਵੀ ਪੜ੍ਹਾਈ ਖਰਾਬ ਹੁੰਦੀ ਹੈ, ਕਿਉਂਕਿ ਸਾਡੀ ਇਹ ਮਜਬੂਰੀ ਬਣਾਤੀ ਗਈ ਕਿ ਸਾਨੂੰ ਇਹ ਚੀਜ਼ ਕਰਨੀ ਪੈਣੀ ਸੀ ਤਾਂ ਅਸੀਂ ਕੀਤੀ। ਆਪਣੇ ਹੱਕਾਂ ਲਈ ਲੜਨਾ ਸਾਨੂੰ ਇਸ ਯੂਨੀਵਰਸਿਟੀ ਨੇ ਸਿਖਾਇਆ, ਤੇ ਜੇ ਹੁਣ ਸਾਡੇ ਕੋਲੇ ਮੌਕਾ ਆਇਆ ਤਾਂ ਅਸੀਂ ਉਹ ਮੌਕਾ ਛੱਡਾਂਗੇ ਥੋੜ੍ਹੀ।
ਜੀ ਜੀ। ਤੇ ਬਾਰ-ਬਾਰ ਕੇਂਦਰ ਵੱਲੋਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੈ ਕਿਉਂ ਕੀਤਾ ਜਾ ਰਿਹਾ? ਤੁਹਾਨੂੰ ਕੁਝ ਲੱਗਦਾ ਵੀ ਪੰਜਾਬ ਤੋਂ ਇਦਾਂ ਦਾ ਕੀ ਗੁਨਾਹ ਹੋ ਗਿਆ ਜੀ? ਕੋਈ ਪੰਜਾਬ ਤਾਂ ਪੂਰੇ ਹਿੰਦੁਸਤਾਨ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦਾ ਹੈ ਜੀ।
ਇਹ ਬਾਈ ਜੀ, ਇਹ ਨਾ ਗੱਲ ਇਕੱਲੇ ਪੰਜਾਬ ਦੀ ਨਹੀਂ ਹੈਗੀ ਅਸਲ ਵਿੱਚ। ਚਲੋ ਆਪਾਂ ਤਾਂ ਹੁਣ ਜੋ ਆਪਣੀ ਮੰਗ ਹੈ ਉਹ ਤਾਂ ਸਿੱਧੀ ਸਿੱਧੀ ਕਲੀਅਰ ਆ ਵੀ senate ਦੀਆਂ ਚੋਣਾਂ ਕਰਾਓ, ਪਰ ਜੇ ਆਪਾਂ ਇਹਨੂੰ ਸਿਆਸੀ ਤੌਰ ਤੇ ਸੋਚੀਏ, ਇਹਦੇ ਬਾਰੇ ਵਿਚਾਰੀਏ, ਤਾਂ ਜਿਹੜੀ ਇਹ ਪ੍ਰੋਬਲਮ ਹੈ ਨਾ, ਇਹ ਇਕੱਲੇ ਪੰਜਾਬ ਦੀ ਨਹੀਂ ਹੈਗੀ।
ਜੀ।
ਤੁਸੀਂ 6 ਜਿਹੜੇ ਸਟੇਟ ਨੇ ਸਾਊਥ ਦੇ, ਕਿਉਂਕਿ ਇਹ ਮਸਲਾ ਨਾ ਫੈਡਰਲ ਸਟਰਕਚਰ ਨਾਲ ਜੁੜਿਆ ਹੋਇਆ।
ਜੀ ਜੀ
ਸੰਘੀ ਢਾਂਚਾ ਜਿਹੜਾ ਫੈਡਰਲ ਸਟਰਕਚਰ ਹੁੰਦਾ ਨਾ, ਉਹਦੇ 'ਚ ਸਟੇਟਾਂ ਤੇ ਕੇਂਦਰ ਦੇ ਵਿੱਚ ਕੁਝ ਪਾਵਰਾਂ ਵੰਡੀਆਂ ਹੁੰਦੀਆਂ ਨੇ। ਜਿਵੇਂ ਜਿਹੜਾ ਸਿਹਤ ਅਤੇ ਸਿੱਖਿਆ ਦਾ ਜਿਹੜਾ ਸਬਜੈਕਟ ਹੈ, ਉਹ ਕਿ ਸਟੇਟ ਦੀ ਕਿਸੇ ਵੀ ਰਾਜ ਦੀ ਗਵਰਨਮੈਂਟ ਦਾ ਹੁੰਦਾ, ਤੇ ਜਿਹੜਾ ਦੂਜੇ ਬਾਕੀ ਨੇ ਜਿਵੇਂ ਫੌਜ ਹੋ ਗਈ, ਰੇਲਵੇ ਹੋ ਗਈ, ਇਹ ਕਈ ਟਿਪੀਕਲ ਸਬਜੈਕਟ ਇਹੋ ਜਿਹੇ ਹੁੰਦੇ ਨੇ ਜਿਹੜੇ ਕੇਂਦਰ ਦੇ ਹੁੰਦੇ ਨੇ, ਤੇ ਕਈ ਸਬਜੈਕਟ ਇਹੋ ਜਿਹੇ ਹੁੰਦੇ ਨੇ ਜਿਹੜੇ ਕਾਮਨ ਹੁੰਦੇ ਨੇ ਦੋਨਾਂ ਸਰਕਾਰਾਂ ਦੇ।
ਜੀ।
ਤਾਂ ਇਹਨਾਂ ਨੇ ਕੀ, ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਇਹਨਾਂ ਨੇ ਸਾਰੀਆਂ ਰਾਜਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਨੂੰ ਦੱਬਣਾ ਸ਼ੁਰੂ ਕਰਤਾ।
ਜੀ ਦੱਬਣਾ ਜੀ।
ਇਕੱਲੇ ਪੰਜਾਬ ਦਾ ਮਸਲਾ ਨਹੀਂ ਆ, ਜੰਮੂ ਐਂਡ ਕਸ਼ਮੀਰ 'ਚ ਧਾਰਾ 370 ਜਿਹੜੀ ਉਹਨਾਂ ਨੇ ਸਪੈਸ਼ਲ ਅਧਿਕਾਰ ਸੀ ਉਹ ਤੋੜੀ ਗਈ, ਠੀਕ ਹੈ ਜੀ।
ਜੀ।
ਹਿਮਾਚਲ ਦੇ ਵਿੱਚ ਵੀ ਮਤਲਬ ਬੜੀਆਂ ਇਹੋ ਜਿਹੀਆਂ ਸਮੱਸਿਆਵਾਂ ਆ ਰਹੀਆਂ ਨੇ, ਹਰਿਆਣੇ ਦੇ ਵਿੱਚ ਵੀ ਸਮੱਸਿਆਵਾਂ ਆ ਰਹੀਆਂ ਨੇ, ਸਾਊਥ ਤਾਂ ਸਾਰਾ ਹੀ ਲੜਾਈ ਲੜ ਰਿਹਾ, ਨਾਗਾਲੈਂਡ ਦੇ ਵਿੱਚ ਲੜਾਈ।
ਪਰ